ਸਵਾਗਤ ਹੈ ਤੁਹਾਡਾ ਸਾਡੇ ਚੈਨਲ Sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਪਾਂ ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟ ਨੇ। ਦੇਖੋ, party wear suit ਨੇਗੇ। ਜੇਕਰ ਤੁਹਾਨੂੰ ਵੀ ਇਦਾਂ ਦੇ ਸੂਟ ਚਾਹੀਦੇ ਹੋਏ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਵੀ ਸਾਨੂੰ ਸੈਂਡ ਕਰ ਸਕਦੇ ਹੋ। ਤਾਂ ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਇਦਾਂ ਦਾ ਲੱਗਦਾ ਵੀ ਅਸੀਂ ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਜਾਂ ਇਹਨੂੰ ਥੋੜ੍ਹਾ ਜਿਹਾ ਅਸੀਂ ਹੈਵੀ ਕਰਵਾਉਣਾ ਗਾ, ਤਾਂ ਆਪਾਂ ਕਿਸੇ ਵੀ ਤਰ੍ਹਾਂ ਫੈਬਰਿਕ ਦੇ ਉੱਪਰ ਇਹਨੂੰ ਕਰਵਾ ਸਕਦੇ ਹਾਂਗੇ, ਕਿਸੇ ਵੀ ਆਪਾਂ ਕਲਰ ਕੰਬੀਨੇਸ਼ਨ ਦੇ ਉੱਪਰ ਇਹਨੂੰ ਕਰਵਾ ਸਕਦੇ ਹਾਂ। ਜੇਕਰ ਤੁਹਾਨੂੰ ਕਿਸੇ ਮੈਚਿੰਗ ਫੈਬਰਿਕ ਦੇ ਉੱਪਰ ਚਾਹੀਦਾ ਤਾਂ ਆਪਾਂ ਮੈਚਿੰਗ ਵੀ ਕਰਕੇ ਤੁਹਾਨੂੰ ਦੇ ਸਕਦੇ ਹਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਰੰਗਾਂ ਦੇ ਜਿਹੜੇ ਸੂਟ ਦੇਖ ਸਕੋ ਤੇ ਆਪਣੇ ਜਿਹੜੇ ਘਰ ਬੈਠੇ ਸੂਟ ਆ ਤੁਸੀਂ ਆਰਡਰ ਕਰ ਸਕੋ। ਦੇਖੋ, ਕੋਈ ਵੀ ਸੂਟ ਦਾ ਆਰਡਰ ਦੇਣ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਾਨੂੰ WhatsApp message ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਡਾਇਰੈਕਟਲੀ ਜਿਹੜਾ ਸਾਨੂੰ ਕਾਲ ਵੀ ਕਰ ਸਕਦੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਕਿਸੇ ਵੀ ਕੰਟਰੀ ਦੇ ਵਿੱਚ ਆਪਾਂ ਜਿਹੜਾ ਸੂਟ ਹੈਗਾ ਤੁਹਾਨੂੰ ਭੇਜ ਸਕਦੇ ਹਾਂਗੇ, ਅਸੀਂ ਜਿਹੜਾ ਪਾਰਸਲ ਹੈਗਾ ਆਪਾਂ ਲਗਾ ਸਕਦੇ ਹਾਂਗੇ। ਜੇਕਰ ਤੁਸੀਂ ਬੈਠੇ ਹੋ ਆਲ ਇੰਡੀਆ ਦੇ ਵਿੱਚ ਤਾਂ ਸ਼ਿਪਿੰਗ ਚਾਰਜ ਫ੍ਰੀ ਰਹਿਣਗੇ। ਜੇਕਰ ਤੁਸੀਂ ਬੈਠੇ ਹੋ ਕਿਸੇ ਵੀ ਆਲ ਇੰਡੀਆ ਤੋਂ ਬਾਹਰ ਕਿਸੇ ਕੰਟਰੀ ਦੇ ਵਿੱਚ ਹੋਗੇ ਤਾਂ ਉਸ ਦਾ ਸ਼ਿਪਿੰਗ ਚਾਰਜ ਤੁਹਾਨੂੰ ਖੁਦ ਨੂੰ ਦੇਣਾ ਪੈਣਾ, ਕਿਉਂਕਿ ਉਸ ਦੇ ਚਾਰਜ ਜਿਹੜੇ ਹੁੰਦੇ ਨੇ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਆ। ਤੇ ਇਹ ਆਪਾਂ ਕਿਸੇ ਵੀ ਤਰ੍ਹਾਂ ਦੀ Embroidery ਸਾਡੇ ਤੋਂ ਤੁਸੀਂ ਕਰਵਾ ਸਕਦੇ ਹੋ, ਹੈਂਡ, ਆਰੀ, ਮਸ਼ੀਨ, ਜਿਵੇਂ ਕਿ ਹੈਂਡ ਪੇਂਟ ਜਾਂ ਕੋਈ ਸਟਿਚਿੰਗ ਵਗੈਰਾ ਕਰਵਾਉਣਾ ਗਾ ਤਾਂ ਤੁਸੀਂ ਉਸ ਤਰੀਕੇ ਨਾਲ ਸਾਡੇ ਤੋਂ ਜਿਹੜਾ ਤੁਸੀਂ ਕਰਵਾ ਸਕਦੇ ਹੋਗੇ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਰੰਗਾਂ ਦੇ ਸੂਟ। ਤੇ ਇਹਨਾਂ ਦੇ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈਣਾ ਗਾ, ਸਿਰਫ ਸਾਨੂੰ WhatsApp message ਤੇ ਤੁਸੀਂ ਮੈਸੇਜ ਕਰਨਾ ਗਾ ਤੇ ਸਾਡੇ ਨਾਲ ਤੁਸੀਂ ਗੱਲਬਾਤ ਕਰਨੀ ਤੇ ਤੁਸੀਂ ਆਪਣੇ ਜਿਹੜਾ ਸੂਟ ਦਾ ਆਰਡਰ ਤੁਸੀਂ ਦੇ ਸਕਦੇ ਹੋ। ਜਿਹੜਾ ਆਪਣੇ ਕੋਲ ਪਹਿਲਾ ਸੂਟ ਆ ਇਹ ਹੈਗਾ ਦੇਖੋ ਕਾਟਨ ਦੇ ਉੱਪਰ। ਸਾਰੇ ਇੱਕ ਕਸਟਮਰ ਦੇ ਸੂਟ ਨੇਗੇ ਜਿਹੜੇ ਕਿ ਆਪਾਂ ਨੇ ਰੈਡੀ ਕਰਵਾਏ ਨੇਗੇ। ਸਾਰੇ ਸੂਟ ਇੱਕੋ ਹੀ ਕਸਟਮਰ ਦੇ ਰਹਿਣਗੇ। ਵੱਡੇ ਪਣੇ ਦਾ ਦੇਖੋ ਫੈਬਰਿਕ ਹੈਗਾ ਜਿਹਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ। ਤੁਸੀਂ ਦੇਖ ਸਕਦੇ ਸਿਰਫ ਘੇਰ ਦੇ ਉੱਪਰ ਕੰਮ ਹੈਗਾ, ਜਿਹੜਾ ਘੇਰ ਦੇ ਉੱਪਰ ਕੀਤਾ ਹੋਇਆ ਸਾਰਾ ਪਫ ਮਸ਼ੀਨ ਦਾ ਕੰਮ ਰਹੂਗਾ। ਪਫ ਮਸ਼ੀਨ ਦਾ ਕੰਮ ਹੈਗਾ, ਕੰਮ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੇ ਚਾਕਾਂ ਦੇ ਉੱਪਰ ਦੋ ਫਲਾਵਰ ਰਹਿਣਗੇ। ਇਹਦੇ ਉੱਪਰ ਨੈਕ ਤੇ ਕੁਝ ਵੀ ਨਹੀਂ ਬਣਿਆ ਹੋਇਆ। ਤੁਹਾਨੂੰ ਆਪਾਂ ਨੇੜੇ ਤੇ ਇਹਦੀ ਫਿਨਿਸ਼ਿੰਗ ਦਿਖਾਉਣੇ ਹੈਗੇ। ਬਹੁਤ ਹੀ ਜ਼ਿਆਦਾ ਸੋਹਣਾ ਸਾਫ ਸੁਥਰਾ ਜਿਹੜਾ ਕੰਮ ਇਹਦੇ ਉੱਪਰ ਹੋਇਆ ਹੋਇਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ। ਜੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰਨਾ ਹੈਗਾ। ਜਿਹੜਾ ਫੈਬਰਿਕ ਹੈ ਬਹੁਤ ਹੀ ਜ਼ਿਆਦਾ ਵਧੀਆ ਹੈ, ਵਿਦਆਊਟ ਲਾਈਨਿੰਗ ਤੋਂ ਬਣੂਗਾ। ਇਹਨੂੰ ਤੁਸੀਂ ਸਰਦੀ ਦੇ ਵਿੱਚ ਵੀ ਪਾ ਸਕਦੇ ਹੋ, ਥੋੜ੍ਹੀ ਜਿਹੀ ਘੱਟ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਇਹਨੂੰ ਫੈਬਰਿਕ ਨੂੰ ਪਾ ਸਕਦੇ ਹੋ। ਤੇ ਇਸ ਤਰ੍ਹਾਂ ਦੇਖੋ ਜਿਹੜਾ ਇਹ ਕੰਮ ਆਊਗਾ ਇਹਨਾਂ ਦੀਆਂ ਬਾਹਾਂ ਦੇ ਉੱਪਰ ਆਊਗਾ, ਦੋਨੇ ਸਲੀਵਸ ਦੇ ਉੱਪਰ ਕੰਮ ਇਸ ਤਰੀਕੇ ਨਾਲ ਆਊਗਾ, ਇੱਕ ਇੱਕ ਫਲਾਵਰ ਆਊਗਾ। ਦੇਖੋ ਸਿੰਪਲ ਸੋਬਰ ਜਿਹਾ ਸੂਟ ਹੈਗਾ। ਤੁਸੀਂ ਵੀ ਇਸ ਤਰੀਕੇ ਨਾਲ ਜਿਹੜਾ ਸਾਡੇ ਤੋਂ ਘਰ ਬੈਠੇ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਰੰਗ ਪਸੰਦ ਹੈ, ਜੇਕਰ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਗਾ ਤਾਂ ਤੁਸੀਂ ਹੋਰ ਕਿਸੇ ਕਲਰ ਦੇ ਉੱਪਰ ਵੀ ਜਿਹੜਾ ਸਾਡੇ ਤੋਂ ਘਰ ਬੈਠੇ ਕਰਵਾ ਸਕਦੇ ਹੋਗੇ। ਇਸ ਤੋਂ ਅਗਲਾ ਸੂਟ ਹੈਗਾ ਗਾ ਜੋਰਜੱਟ ਦੇ ਉੱਪਰ, ਉਹ ਵੀ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੋਰਜੱਟ ਦਾ, ਸਕਾਈ ਬਲੂ ਜਿਹਦਾ ਕਲਰ ਹੈਗਾ, ਲਾਈਟ ਫਰੋਜੀ ਸਕਾਈ ਬਲੂ ਜਿਹਾ ਸੂਟ ਹੈ ਇਹ। ਇਹ ਤੁਹਾਨੂੰ ਆਪਾਂ ਘੇਰ ਦਾ ਕੰਮ ਚੈੱਕ ਕਰਵਾਉਣੇ ਆ ਪਹਿਲਾਂ।
ਇਹ ਸੂਟ ਹੈ ਜਿਹੜਾ ਦੇਖੋ ਜਾਰਜੱਟ ਦੇ ਉੱਪਰ ਬਣਿਆ ਹੋਇਆ ਹੈਗਾ। ਤੇ ਤੁਸੀਂ ਪਹਿਲਾਂ ਘੇਰ ਦਾ ਕੰਮ ਚੈੱਕ ਕਰੋ। ਘੇਰ ਤੇ ਇਸ ਤਰੀਕੇ ਦੇ ਨਾਲ ਦੇਖੋ ਨੀਚੇ ਥੋੜੀ ਜਿਹੀ ਬੇਲ ਬਣੀ ਹੋਈ ਹੈ, ਇਸ ਤੋਂ ਬਾਅਦ ਥੋੜੇ ਜਿਹੇ ਡਾਟਸ ਪਾ ਕੇ ਉੱਪਰ ਆਪਾਂ ਭਾਰੀ ਬੇਲ ਹੈ ਜਿਹੜੀ ਉਹ ਵਾਲੀ ਬਣਾਈ ਹੋਈ ਹੈ। ਤੁਸੀਂ ਇਹਦੀ ਵੀ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਕੰਮ ਸਾਫ ਸੁਥਰਾ ਜਿਹੜਾ ਕੰਮ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਇਹਦੇ ਪੌਂਚੇ ਦੇ ਉੱਪਰ ਵੀ ਵਰਕ ਹੈਗੇ ਤੇ ਬਾਜ਼ੂ ਦੇ ਉੱਪਰ ਵੀ ਵਰਕ ਹੈ। ਇਸ ਤਰ੍ਹਾਂ ਦੇਖੋ ਇਹ ਸਲਵਾਰ ਘੇਰ ਦਾ ਕੰਮ ਆ ਗਿਆ, ਇਹ ਸਿੰਪਲ ਕੰਮ ਆ ਗਿਆ ਹਲਕਾ ਜਿਹਾ ਸਲਵਾਰ ਦੇ ਪੌਂਚਿਆਂ ਦੇ ਉੱਪਰ। ਦੇਖੋ ਸਿੰਪਲ ਸਲਵਾਰ ਬਣਾਈ ਹੈ ਕਸਟਮਰ ਨੇ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਹੈਗਾ। ਘੇਰ ਵਾਲਾ ਕੰਮ ਹੀ ਤੁਹਾਨੂੰ ਬਾਜ਼ੂ ਦੇ ਉੱਪਰ ਮਿਲੂਗਾ। ਇਸ ਤਰ੍ਹਾਂ ਤੁਸੀਂ ਇਹ ਘੇਰ ਵਾਲਾ ਕੰਮ ਜਿਹੜਾ ਬਾਜ਼ੂ ਦੇ ਉੱਪਰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਮਸ਼ੀਨ ਵਰਕ ਦਾ ਸੂਟ ਰੈਡੀ ਹੋਇਆ ਹੋਇਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਕਲਰ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਣੇ ਲਈ ਜਿਹੜੇ ਘਰ ਬੈਠੇ ਇਦਾਂ ਦੇ ਸੂਟ ਆ ਜਿਹੜੇ ਤੁਸੀਂ ਰੈਡੀ ਸਾਡੇ ਤੋਂ ਕਰਵਾ ਸਕਦੇ ਹੋ। ਜੇਕਰ ਇਹੀ ਸੇਮ ਡਿਜ਼ਾਈਨ ਤੁਸੀਂ ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਜਾਂ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਘਰ ਬੈਠੇ ਕਰਵਾ ਸਕਦੇ ਹੋਗੇ। ਦੇਖੋ ਇਹ ਇੱਕੋ ਹੀ ਕਸਟਮਰ ਦੇ ਸਾਰੇ ਸੂਟ ਰਹਿਣਗੇ, ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਸਾਰੇ ਇੱਕੋ ਹੀ ਕਸਟਮਰ ਦੇ ਰੈਡੀ ਕੀਤੇ ਹੋਏ ਨੇ। ਉਸ ਤੋਂ ਬਾਅਦ ਹੈਗਾ ਗਾ ਸਿੰਪਲ ਕਰੇਪ ਦੇ ਉੱਪਰ, ਜਿਹੜੀ ਕਿ ਬਿਲਕੁਲ ਸਿੰਪਲ ਕਰੇਪ ਆ ਜਾਂਦੀ ਹੈਗੀ ਭਾਰੀ ਵਾਲੀ, ਉਹਦੇ ਉੱਪਰ ਕੀਤਾ ਹੋਇਆ ਕੰਮ ਇਹਦਾ ਤੁਸੀਂ ਦੇਖ ਸਕਦੇ ਹੋ। ਇਹਦੇ ਸਾਰੇ ਉੱਪਰ ਤੱਕ ਸੈਂਟਰ ਪੈਨਲ ਜਾਣਗੇ ਇਸ ਤਰੀਕੇ ਦੇ ਨਾਲ, ਸਾਰੇ ਦੇਖੋ ਇਸ ਤਰ੍ਹਾਂ ਸੈਂਟਰ ਪੈਨਲ ਜਾਣਗੇ। ਸੈਂਟਰ ਪੈਨਲ ਦੇ ਵਿਚਕਾਰ ਦੇ ਤੁਹਾਨੂੰ ਇਸ ਤਰ੍ਹਾਂ ਦੇ ਫਲਾਵਰ ਮਿਲਣਗੇ ਤੇ ਇਸ ਤੇ ਬਾਹਰਲੀ ਸਾਈਡ ਦੇ ਚਾਕਾਂ ਦੇ ਉੱਪਰ ਤੁਹਾਨੂੰ ਇੱਕ ਇੱਕ ਬੂਟੀ ਮਿਲੂਗੀ ਇਸ ਤਰੀਕੇ ਨਾਲ। ਤੁਸੀਂ ਦੇਖਦੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਇਹਦੇ ਉੱਪਰ ਵੀ, ਤੇ ਇਹ ਬੂਟੀਆਂ ਤੁਹਾਨੂੰ ਮਿਲਣਗੀਆਂ ਬਾਹਾਂ ਦੇ ਉੱਪਰ। ਇਹਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਸੂਟ ਦਾ। ਇਹ ਵੀ ਦੇਖੋ ਉਸੇ ਕਸਟਮਰ ਦਾ ਸੂਟ ਹੈਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਗਾ ਤੁਸੀਂ ਘਰ ਬੈਠੇ ਇਹਨੂੰ ਆਪਣੇ ਤੋਂ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਬਣਵਾ ਸਕਦੇ ਹੋ। ਤੁਸੀਂ ਇਹਦਾ ਵੀ ਕੰਮ ਨੇੜੇ ਤੋਂ ਚੈੱਕ ਕਰ ਸਕਦੇ ਹੋ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਕੰਮ ਹੋਇਆ ਹੋਇਆ, ਸਾਰਾ ਪੱਫ ਮਸ਼ੀਨ ਦਾ ਕੰਮ ਹੈ ਇਹਦੇ ਉੱਪਰ ਇਸ ਤਰ੍ਹਾਂ। ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਆਪਣੇ ਲਈ ਇਦਾਂ ਦੇ ਸੂਟ ਆ ਜਿਹੜੇ ਤੁਸੀਂ ਘਰ ਬੈਠੇ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਤੁਹਾਡੀ ਆਪਣੀ ਮਰਜ਼ੀ ਹੈਗੀ, ਦੇਖੋ ਸਟਿਚਿੰਗ ਆਪਾਂ ਖੁਦ ਕਰਦੇ ਹਾਂ। ਜੇਕਰ ਤੁਸੀਂ ਸਟਿਚਿੰਗ ਕਰਵਾ ਕੇ ਮੰਗਵਾਉਣੇ ਨੇ ਤਾਂ ਤੁਸੀਂ ਉੱਦਾਂ ਦੇ ਸਾਡੇ ਤੋਂ ਜਿਹੜਾ ਸਟਿਚਿੰਗ ਕਰਵਾ ਕੇ ਵੀ ਸਾਡੇ ਤੋਂ ਮੰਗਵਾ ਸਕਦੇ ਹੋਗੇ। ਇਹ ਕੰਮ ਆ ਗਿਆ ਜੀ ਦੇਖੋ ਆਰੀ ਮਸ਼ੀਨ ਦਾ, ਇਹ ਆਰੀ ਮਸ਼ੀਨ ਦਾ ਸੂਟ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਤੁਸੀਂ ਦੇਖੋ ਆਰੀ ਮਸ਼ੀਨ ਦਾ, ਦੇਖੋ ਇਹਦਾ ਨੈਕ ਦਾ ਕੰਮ ਦੇਖੋ, ਨੈਕ ਦਾ ਕੰਮ ਬਹੁਤ ਹੀ ਜ਼ਿਆਦਾ ਸਫਾਈ ਦੇ ਵਿੱਚ ਹੋਇਆ ਹੈਗਾ, ਸਾਰਾ ਆਰੀ ਮਸ਼ੀਨ ਦੇ ਵਿੱਚ ਬਣਿਆ ਹੋਇਆ। ਇਹ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਬਣਿਆ ਹੋਇਆ ਹੈਗਾ। ਇਹ ਜਿਹੜਾ ਸੂਟ ਬਣਿਆ ਹੋਇਆ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਬਣਿਆ ਹੋਇਆ। ਇਹ ਸਾਰਾ ਇਹਦੇ ਉੱਪਰ ਤੱਕ ਇਸ ਤਰ੍ਹਾਂ ਨੈਕ ਬਣਿਆ ਹੋਇਆ, ਸੈਂਟਰ ਪੈਨਲ ਜਾਣਗੇ, ਸੈਂਟਰ ਪੈਨਲ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਬੂਟੀਆਂ ਮਿਲਣਗੀਆਂ ਤੇ ਇਸੇ ਤਰ੍ਹਾਂ ਹੀ ਦੇਖੋ ਬਾਜੂ ਦੇ ਉੱਪਰ ਕੰਮ ਆ ਗਿਆ, ਇਹਦੀਆਂ ਬਾਹਾਂ ਦੇ ਉੱਪਰ ਕੰਮ ਆ ਗਿਆ ਦੋਨਾਂ ਦੇ ਉੱਪਰ ਇਸ ਤਰ੍ਹਾਂ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਜਿਹੜਾ, ਜੇਕਰ ਤੁਸੀਂ ਇਹਨੂੰ ਲਾਈਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਲਾਈਟ ਕਲਰ ਦੇ ਉੱਪਰ ਵੀ ਬਣਾ ਸਕਦੇ ਹੋ। ਆਪਣੇ ਕੋਲੇ ਜਿਹੜੇ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਇਸ ਟਾਈਮ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਤੁਸੀਂ ਇਹਨੂੰ ਬਣਵਾ ਸਕਦੇ ਹੋ। ਦੇਖੋ ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਸੂਟ ਲੱਗ ਰਿਹਾ ਬਣਿਆ ਹੋਇਆ।
ਜੇਕਰ ਤੁਹਾਨੂੰ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਾਂ ਤੋਂ ਤੁਸੀਂ ਰੈਡੀ ਇਹਨੂੰ ਕਰਵਾ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ, ਉਹ ਵੀ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਹੀ ਬਣਿਆ ਹੋਇਆ ਹੈਗਾ। ਦੇਖੋ, ਇਹ ਕਲਰ ਜੇਕਰ ਤੁਸੀਂ ਡਾਈ ਕਰਵਾਓਗੇ, ਕੈਮੀਕਲ ਵਾਲੇ ਰੰਗ ਕਲਰ ਨੇ, ਇਹ ਡਾਈ ਹੋਣਗੇ। ਦੇਖੋ, ਪਿਓਰ ਕਰੇਪ ਦੇ ਉੱਪਰ ਇਹ ਹੈਗੀ ਆਪਣੇ ਕੋਲੇ ਅਰਜਨ ਦੀ ਜਿਹੜੀ 80 ਗ੍ਰਾਮ ਵਾਲੀ ਕਰੇਪ ਹੈਗੀ। ਤੁਸੀਂ ਇਹਦੇ ਘੇਰ ਦਾ ਕੰਮ ਚੈੱਕ ਕਰੋ। ਇਹ ਰਾਇਲ ਬਲੂ ਕਲਰ ਦਾ ਸੂਟ ਹੈਗਾ। ਦੇਖੋ, ਘੇਰ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਜਿਹੜੀਆਂ ਬੇਲਾਂ ਬਣਾਈਆਂ ਹੋਈਆਂ ਨੇਗੀਆਂ, ਛੋਟੇ ਛੋਟੇ ਫਲਾਵਰ ਬਣਾਏ ਹੋਏ ਨੇਗੇ। ਬਹੁਤ ਹੀ ਜ਼ਿਆਦਾ ਪਿਆਰਾ ਇਹਦੇ ਉੱਪਰ ਜਿਹੜਾ ਕੰਮ ਕੀਤਾ ਹੋਇਆ। ਉਸੇ ਤਰ੍ਹਾਂ ਤੁਹਾਨੂੰ ਬਾਹਾਂ ਦੇ ਉੱਪਰ ਬਣੂ। ਦੇਖੋ, ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਆ ਗਿਆ। ਦੇਖੋ, ਸਿੰਪਲ ਸੋਬਰ ਜਿਹੇ ਸੂਟ ਨੇ ਸਾਰੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇਗੇ। ਇਹ ਇੱਕੋ ਹੀ ਕਸਟਮਰ ਦੇ ਸੂਟ ਰੈਡੀ ਕਰਵਾਏ ਨੇ ਆਪਾਂ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਸੂਟ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਤੇ ਨੈਕ ਨੁੱਕ ਦੇ ਉੱਪਰ ਕੋਈ ਕੰਮ ਨਹੀਂ ਹੈਗਾ। ਦੇਖੋ, ਬਿਲਕੁਲ ਸਿੰਪਲ ਸੋਬਰ ਜਿਹੜਾ ਸੂਟ ਇਹ ਬਣਿਆ ਹੋਇਆ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਦਿੱਤੇ ਗਏ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ। ਆਪਾਂ ਤੋਂ ਇਦਾਂ ਦੇ ਸੂਟ ਤੁਸੀਂ ਰੈਡੀ ਜਿਹੜੇ ਘਰ ਬੈਠੇ ਮੰਗਵਾ ਸਕਦੇ ਹੋਗੇ। ਤੇ ਆਪਣੇ ਕੋਲੇ ਹੈਂਡ ਵਾਲੀ ਮਸ਼ੀਨ, ਹਰ ਤਰ੍ਹਾਂ ਦਾ ਕੰਮ ਹੈ ਜਿਹੜਾ ਆਪਾਂ ਤੁਹਾਨੂੰ ਕਰਕੇ ਦੇਵਾਂਗੇ। ਜੇਕਰ ਤੁਸੀਂ ਕੋਈ ਬ੍ਰਾਈਡਲ ਲਹਿੰਗਾ ਹੈਗਾ ਜਾਂ ਕੋਈ ਦੇਖੋ ਆਪਾਂ ਮੈਰਿਜ ਲਈ ਸੂਟ ਬਣਵਾਉਣੇ ਨੇ, ਤਾਂ ਤੁਸੀਂ ਸਾਡੇ ਤੋਂ ਹਰ ਤਰ੍ਹਾਂ ਦੇ ਜਿਹੜੇ ਸੂਟ ਆ ਸਟਿਚਿੰਗ ਕਰਵਾ ਕੇ ਵੀ ਮੰਗਾ ਸਕਦੇ ਹੋ, ਬਿਨਾਂ ਸਟਿਚਿੰਗ ਤੇ ਵੀ ਮੰਗਾ ਸਕਦੇ ਹੋ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਸਾਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਤੋਂ ਇਹ ਸੂਟ ਰੈਡੀ ਕਰਵਾ ਸਕਦੇ ਹੋਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜਿਹੜੇ ਸਾਡੇ ਸੂਟ ਨੇ ਤੁਹਾਨੂੰ ਕਿੱਦਾਂ ਦੇ ਲੱਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। SAT SHREE AAKAL Ji.